ਗੱਲ ਇਸ ਤਰ੍ਹਾਂ ਵਾ ਕਿ ਨਾ ਅਸੀਂ ਕਦੇ ਕਿਸੇ ਕੋਲ ਡਰੇ ਤੇ ਨਾ ਕਿਸੇ ਨੂੰ ਡਰਾਇਆ। ਕੱਲ ਬੋਲੇ ਸੀ ਬੜਾ ਵਧੀਆ ਬਰਿੰਦਰਮੀਤ ਸਿੰਘ MLA. MLA ਇਹ ਕੋਈ ਟੈਸਟ ਦੇ ਕੇ ਨਹੀਂ ਬਣਿਆ, ਅਸੀਂ ਪੈਸੇ ਖਰਚੇ ਤੇ ਇਹਨੂੰ ਐਮਐਲਏ ਬਣਾਇਆ। ਇਹਨੂੰ ਇੱਕ ਲੱਖ ਰੁਪਈਆ ਤਨਖਾਹ ਮਿਲਦੀ ਆ, ਉਹ ਇਹਨੂੰ ਸਾਡੇ ਪੈਸੇ ਤੇ ਦੇ ਗਿਆ ਜਿਹੜੇ ਅਸੀਂ ਦਸ ਤੋਂ ਪੰਦਰਾਂ ਸਾਲ ਇੱਕ ਕਾਂਗਰਸ ਪਾਰਟੀ ਵਾਸਤੇ ਖਰਚੇ। ਅੱਜ ਇਹਨੂੰ ਕਾਂਗਰਸ ਯਾਦ ਆਉਂਦੀ, ਅਸੀਂ ਟਕਸਾਲੀ ਕਾਂਗਰਸੀ ਸੀ, ਇਹ ਅਕਾਲੀ ਦਲ ਛੱਡ ਕੇ ਆਏ। ਬਾਕੀ ਰਹੀ ਗੱਲ ਇਹਦੇ ਫਾਦਰ ਨੇ, ਕਹਿੰਦੇ ਮੇਰੇ ਫਾਦਰ ਦੇ ਗੋਡੀ ਹੱਥ ਲਾਉਂਦੇ ਆ। ਇਹ ਮੇਰੇ ਪਿੰਡ ਕੋਈ ਬੂਥ ਨਹੀਂ ਸੀ ਲਾਉਂਦਾ ਤੇ ਮੇਰੇ ਘਰ ਆਏ ਸੀ ਸ਼ਾਮ ਨੂੰ, ਕਹਿੰਦੇ ਬੂਥ ਨਹੀਂ ਆ, ਪੱਗ ਆ। ਮੈਂ ਕਿਹਾ ਠੀਕ ਆ, ਸਿਰ ਤੇ ਰੱਖ ਦਿਓ। ਅੱਜ ਨਿਰੰਜਨ ਸਿੰਘ ਨਹੀਂ ਹੈਗੇ ਜੌੜੇ ਵਾਲੇ, ਉਹ ਉਹਨਾਂ ਦੇ ਪਰਿਵਾਰ ਨੂੰ ਪੁੱਛ ਲਿਓ ਕਿ ਕੀ ਕਹਿ ਕੇ ਗਏ ਸੀ ਕਿ ਪੱਗ ਆ ਰੱਖ ਲਓ, ਅਸੀਂ ਰੱਖੀ ਤੇ ਸਤਿਕਾਰ ਕਰੀਦਾ। ਰਮਨ ਜੀ ਨੇ ਵੀ ਕਦੇ ਮਨਾ ਕੀਤਾ ਕਿ ਤੁਸੀਂ ਕਿਉਂ ਸਾਥ ਦਿੱਤਾ। ਰਹੀ ਗੱਲ ਦੂਜੀ ਗੱਲ ਕਹਿੰਦਾ ਸੀ ਕਿ ਅੱਜ ਤੋਂ ਉਹਦੇ ਪੈਰੀਂ ਹੱਥ ਲਾਉਣੇ ਵੀ ਬੰਦ, ਕਿਉਂਕਿ ਉਹਨੂੰ ਪ੍ਰੋਬਲਮ ਆ ਕਿ ਕੋਈ ਮੇਰੇ ਪਿਓ ਦੀ ਰਿਸਪੈਕਟ ਕਿਉਂ ਕਰਦਾ। ਮੈਂ ਕਿਹੜੀ ਜ਼ਮੀਨ ਲੈਣੀ ਆ, ਮੈਂ ਵੀ ਚੂੜੀਆਂ ਪਾਈਆਂ, ਮੈਂ ਕਿਹੜੀਆਂ ਪਾਈਆਂ, ਮੇਰੇ ਹੱਥ 'ਚ ਵੀ ਕੜਾ ਹੀ ਆ, ਜਿੱਥੇ ਵੇਖਣਾ ਜਦੋਂ ਵੇਖਣਾ ਦੇਖ ਲਈ। ਰਹੀ ਗੱਲ ਕਲੋਨੀਆਂ ਦੀ, ਹਿੱਸੇ ਪੈਣੇ ਬੰਦ ਹੋ ਗਏ ਆ ਤਾਂ ਤਕਲੀਫ ਆ ਤੈਨੂੰ, ਠੀਕ ਹੈ। ਹਰ ਕਲੋਨੀ 'ਚ ਹਿੱਸਾ ਪਾਸ ਕਰਾਓ, ਮੈਂ ਕੀ ਕਰਨ ਜਾਣਾ, ਲੋਕਾਂ ਨੂੰ ਗੰਦ ਵੇਚਿਆ ਤੁਸੀਂ ਹੁਣ ਤੱਕ। ਅੱਗੇ ਰਹੀ ਗੱਲ ਇਹ ਤੇ ਕਹਿ ਗਏ ਕਿ ਮੈਨੂੰ ਵਿਜੀਲੈਂਸ ਤੰਗ ਕਰਦੀ ਆ। ਉਹ ਯਾਰ ਉਹ ਨਹੀਂ ਦੱਸਿਆ ਕਿ ਗੈਂਗਸਟਰਾਂ ਦਾ ਪਰਚਾ ਵੀ ਸਾਡੇ ਘਰ ਚੈੱਕ ਹੋਇਆ, ਕਈ ਫਰੌਤੀ ਮੰਗਦੇ ਸੀ, ਉਹ ਨਹੀਂ ਕਿਸੇ ਨੂੰ ਦੱਸਿਆ ਕਿ ਮੇਰੇ ਤਾਏ ਦੇ ਮੁੰਡੇ ਤੇ ਪਰਚਾ ਹੋਇਆ। ਜਾਂ ਤੇ ਦੱਸ, ਇਨਕੁਆਇਰੀ ਤੋਂ ਬਾਅਦ ਹਾਈ ਕੋਰਟ ਨੇ ਪਰਚਾ ਕੀਤਾ ਤੇ ਉਹ ਤੂੰ ਕਿਸੇ ਨੂੰ ਰੌਲਾ ਨਹੀਂ ਪਾਉਂਦਾ, ਪਰ ਇਹ ਜ਼ਰੂਰ ਕਹਿੰਦਾ ਵਾ ਕਿ ਮੇਰੀ ਵਿਜੀਲੈਂਸ ਇਨਕੁਆਇਰੀ ਕਰਦੀ ਆ। ਵਿਜੀਲੈਂਸ ਦਾ ਕੰਮ ਆ ਇਨਕੁਆਇਰੀ ਕਰਨਾ, ਜੇ ਤੂੰ ਸਹੀ ਹੋਏਗਾ ਤਾਂ ਬਚ ਜਾਏਗਾ। ਬਾਕੀ ਮੈਂ ਇਹੀ ਕਹਾਂਗਾ ਕਿ ਇੱਥੇ ਯੂਥ ਬਹੁਤ ਫ੍ਰੀ ਆ, ਸਾਨੂੰ ਇਹ ਵੀ ਦੱਸ ਦਿਓ ਕਿ ਤੁਸੀਂ ਕਿਹੜੀ ਕਲਾਸਾਂ ਪੜ੍ਹੀਆਂ ਨੇ ਕਿ ਇੱਕ ਸਾਲ 'ਚ ਪੰਜ ਸੌ ਹਜ਼ਾਰ ਕਰੋੜ ਦੀ ਜਾਇਦਾਦ ਬਣ ਜਾਂਦੀ ਆ। ਸਾਨੂੰ ਵੀ ਕੋਈ ਕੰਮ ਦੱਸ ਦਿਓ, ਅਸੀਂ ਵੀ ਕਰ ਲਈਏ, ਕਿਉਂਕਿ ਅਸੀਂ ਤਾਂ ਸਾਨੂੰ ਫਾਇਦਾ ਲੈਣਾ ਹੀ ਨਹੀਂ ਹੁੰਦਾ, ਕਿਉਂਕਿ ਉਹ ਹੋਰ ਹੀ ਕੋਈ ਹੁੰਦੇ ਹੋਣਗੇ ਜਿਹੜੇ ਫਾਇਦਾ ਲੈਂਦੇ ਹੋਣਗੇ। ਅਸੀਂ ਤਾਂ ਸਿਰਫ ਇੰਨੀਆਂ ਕੁ ਗੱਲਾਂ ਨੇ, ਇਹ ਜਵਾਬ ਆ, ਮੈਂ ਦੇਣਾ ਨਹੀਂ ਸੀ ਪਰ ਤੂੰ ਮਜਬੂਰ ਕੀਤਾ ਤਾਂ ਦਿੱਤਾ। ਤੇ ਬੂਥ ਅਗਲੀ ਵਾਰ ਨਹੀਂ ਲੱਗਦਾ ਤੇ ਸ਼ਾਇਦ ਜੇ ਪ੍ਰਮਾਤਮਾ ਨੇ ਕਿਰਪਾ ਕੀਤੀ ਤੇ ਤੇਰੀ ਰੈਲੀ ਵੀ ਸਾਡੇ ਪਿੰਡ ਲਈ ਹੋਏਗੀ, ਰੋਕੀ ਨਹੀਂ, ਪਰ ਹੁਣ ਕਹਿੰਦਾ ਕਿ ਇੰਨੀ ਕੁ ਮਿਹਨਤ ਕਰਾਂਗੇ, ਸਾਰਿਆਂ ਨੂੰ ਪਿਆਰ ਨਾਲ ਜੋੜਾਂਗੇ, ਦਬਕੇ ਨਾਲ ਨਹੀਂ, ਤੇ ਤੂੰ ਅਗਲੀ ਵਾਰ ਰੈਲੀ ਕਰਾ ਕੇ ਵੇਖੀ। ਧੰਨਵਾਦ ਜੀ।